ਪੰਜਾਬ ਪੁਲਿਸ ਵੱਲੋਂ ਮਿਸ਼ਨ ਨਿਸ਼ਚੈ ਤਹਿਤ ਫਾਜ਼ਿਲਕਾ ਵਿੱਚ ਕਰਵਾਈ ਗਈ ਅਥਲੈਟਿਕ ਮੀਟ ਦੌਰਾਨ ਜਿੱਥੇ ਜੇਤੂਆਂ ਨੂੰ ਹਜ਼ਾਰਾਂ ਰੁਪਏ ਦੇ ਇਨਾਮ ਦਿੱਤੇ ਗਏ ਨੇ, ਉੱਥੇ 350 ਤੋਂ ਵੱਧ ਨਸ਼ਾ ਕਾਰੋਬਾਰੀਆਂ ਨੂੰ ਵੀ ਕਾਬੂ ਕੀਤਾ ਗਿਆ ਹੈ। ਫਾਜ਼ਿਲਕਾ ਦੇ ਬਾਰਡਰ ਰੋਡ ਤੇ ਪੈਂਦੇ ਸ਼ਹੀਦ ਭਗਤ ਸਿੰਘ ਬਹੁਮੰਤਵੀ ਖੇਡ ਸਟੇਡੀਅਮ ਵਿੱਚ ਕਰਵਾਈ ਗਈ ਅਥਲੈਟਿਕ ਮੀਟ ਵਿੱਚ ਫਿਰੋਜ਼ਪੁਰ ਰੇਂਜ ਦੇ DIG Ajay Maluja, deputy commissioner doctor Senu Duggal ਅਤੇ BSF ਦੇ ਅਧਿਕਾਰੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਦੌਰਾਨ ਕਰਵਾਈ ਗਈ ਅਥਲੈਟਿਕ ਮੀਟ ਦੌਰਾਨ 100, 200, 400 ਅਤੇ 800 ਮੀਟਰ ਦੀ ਦੌੜ ਸਮੇਤ ਭਾਲਾ ਸੁੱਟਣ, ਸ਼ਾਟਪੁੱਟ ਥਰੋ ਅਤੇ ਲੰਮੀ ਛਾਲ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਪੱਤਰਕਾਰਾਂ ਅਤੇ ਪੰਜਾਬ ਪੁਲਿਸ ਵਿਚਾਲੇ ਰੱਸਾਕਸ਼ੀ ਦਾ ਮੁਕਾਬਲਾ ਵੀ ਕਰਵਾਇਆ ਗਿਆ।
ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ। ਇਵਨ ਇਹ ਪੰਜਾਬ ਲੈਵਲ ਤੇ ਵੀ ਇਹ ਸਾਰੇ ਪ੍ਰੋਗਰਾਮ ਹੋ ਰਹੇ ਹੈ। ਤੇ ਅੱਜ ਫਾਜ਼ਿਲਕਾ ਦੇ ਵਿੱਚ ਸਾਡੇ SSP Pragya Jain ਜੀ ਨੇ ਬੜੀ ਮਿਹਨਤ ਕਰਕੇ ਮਿਸ਼ਨ ਨਿਸ਼ਚੈ ਚਲਾਇਆ ਹੈ, ਜਿਹਦੇ ਵਿੱਚ ਇਹ ਬਾਰਡਰ ਏਰੀਆ ਤੇ ਹੋਰ ਜਿਹੜਾ ਸਾਰਾ ਇਲਾਕਾ ਹੈ, ਉੱਥੇ ਵਿਲੇਜ ਡਿਫੈਂਸ ਕਮੇਟੀਜ਼ ਵੀ ਬਣਾਈਆਂ ਗਈਆਂ, ਉਹਨਾਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ ਤੇ ਪਿੰਡ-ਪਿੰਡ ਇਹ ਪ੍ਰੋਗਰਾਮ ਕਰਾਏ ਜਾ ਰਹੇ ਹੈ ਤਾਂ ਕਿ ਜਿਹੜੇ ਯੂਥ ਹੈ ਉਹ ਗਲਤ ਪਾਸੇ ਨਾ ਪੈਣ, ਨਸ਼ੇ ਦੀ ਲਤ ਨਾ ਲੱਗੇ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਸਮਝਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਨਸ਼ਿਆਂ ਵਿਰੁੱਧ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ, ਉਹਦੀ ਹੀ ਸ਼੍ਰੰਖਲਾ ਵਿੱਚ ਫਾਜ਼ਿਲਕਾ ਵੱਲੋਂ ਆਪਰੇਸ਼ਨ ਜਿਹੜਾ ਮਿਸ਼ਨ ਨਿਸ਼ਚੈ ਦੇ ਅੰਤਰਗਤ ਅਸੀਂ ਇਹ ਕਰ ਰਹੇ ਹਾਂ। ਜੋ ਵੀ ਬੱਚੇ ਡਰੱਗਸ ਲੈਂਦੇ ਹਨ ਜਾਂ ਡਰੱਗਸ ਦੇ ਪ੍ਰਭਾਵ ਹੇਠ ਹਨ, ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਲਈ, ਪੋਜ਼ਿਟਿਵ ਤਰੀਕੇ ਨਾਲ ਕਰਨ ਲਈ ਇਹ ਪ੍ਰੋਗਰਾਮ ਕੀਤਾ ਗਿਆ ਹੈ।
ਦੇਖੀਏ, ਕਾਮਯਾਬੀ ਦਾ ਸਾਰਾ ਸ਼੍ਰੇਅ ਮੈਂ ਜਿਹੜੇ ਸਾਰੇ ਸਟੇਕ ਹੋਲਡਰਸ ਨੇ, ਸਿਵਲ ਪ੍ਰਸ਼ਾਸਨ, DC ma'am, BSF, army, ਸਾਡਾ health department, education department and most importantly ਸਾਡੀ ਜਿਹੜੀ ਅਫਸਰਾਂ ਦੀ, SHOs ਦੀ, ਫਾਜ਼ਿਲਕਾ ਪੁਲਿਸ ਦੀ ਟੀਮ ਹੈ, ਉਹ ਪਿਛਲੇ ਇੱਕ ਮਹੀਨੇ ਤੋਂ ਬਹੁਤ ਤਨਦੇਹੀ ਨਾਲ ਮਿਹਨਤ ਕਰਦੇ ਪਏ। ਅਸੀਂ ਨਾ ਹੀ ਸਿਰਫ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਹੈ, ਅਸੀਂ 350 ਤੋਂ ਵੱਧ ਪੁਆਇੰਟ ਆਫ ਸੇਲ ਵਾਲੇ ਨਸ਼ਾ ਸਮਗਲਰਸ ਨੂੰ ਅਰੈਸਟ ਕਰ ਚੁੱਕੇ।